ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਤੇ ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਤੇ ਆਪਣੀ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ, ਤੇ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਉਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਅੱਜ ਹੈਗਾ ਜੀ ਦਿਨ ਬੁੱਧਵਾਰ ਤੇ 10 ਜੁਲਾਈ ਆ ਤੇ ਸਵੇਰ ਦਾ ਟਾਈਮ ਆ। ਬੱਚੇ ਚਲੇ ਗਏ ਸਕੂਲ ਜੀ ਤੇ ਆਪਾਂ ਲੱਗਦੇ ਆ ਕੰਮ ਧੰਦਾ ਕਰਨ। ਤੇ ਇੱਕ ਮੇਰੇ ਲਈ ਵਧੀਆ ਖੁਸ਼ੀ ਦੀ ਖਬਰ ਆ, ਉਹ ਵੀ ਮੈਂ ਸੋਚਿਆ ਵੀ ਤੁਹਾਡੇ ਨਾਲ ਸਾਂਝੀ ਕਰੂੰਗੀ, ਤੇ ਉਹ ਵੀ ਤੁਹਾਨੂੰ ਦੱਸਦੇ ਜੀ ਅੱਗੇ ਵੀਡੀਓ 'ਚ ਵੀ ਕੀ ਖੁਸ਼ੀ ਆ।
ਹਾਂਜੀ, ਤੇ ਬੱਚੇ ਚਲੇ ਗਏ ਜੀ ਆਪਣੇ ਸਕੂਲ, ਸਵੇਰ ਦਾ ਟਾਈਮ ਆ ਤੇ ਆਪਾਂ ਕਰਨ ਲੱਗਦੇ ਹੁਣ ਕੰਮ ਧੰਦੇ। ਪਹਿਲਾਂ ਉਹਨਾਂ ਦੇ ਖਿਲਾਰੇ ਪਾਏ ਵੇ ਲੋਟ ਕਰਦੇ ਹਾਂ। ਦੇਖੋ ਟੈਡੀ ਬੀਅਰ ਪਿਆ, ਇਹ ਲਿਆਈ ਬੈਠੀ ਆ। ਤੇ ਆਪਣੇ ਏਸੀ ਵਾਲੇ ਪਾਣੀ ਆਉਂਦਾ ਗਾ ਜੀ ਬਾਲਟੀ 'ਚ, ਇਹ ਡੋਲਦੇ ਆ ਪਹਿਲਾਂ ਤਾਂ ਆਪਾਂ ਫਿਰ, ਕਿਉਂਕਿ ਜਿੰਨਾ ਚਿਰ ਬੱਚੇ ਸਕੂਲ ਨਹੀਂ ਨਾ ਜਾਂਦੇ ਓਨਾ ਚਿਰ ਕੋਈ ਕੰਮ ਨਹੀਂ ਨਿਬੜਦਾ। ਉਹਨਾਂ ਨੂੰ ਤੋਰ ਕੇ ਆਪਾਂ ਕੰਮ ਸਟਾਰਟ ਕਰਨ ਲੱਗ ਦਿੰਦੇ ਹਾਂ। ਇੱਕ ਕਮੈਂਟ ਆਉਂਦਾ ਹੁੰਦਾ ਜੀ ਵੀ ਤੁਹਾਡਾ ਘਰ ਦਿਖਾਓ। ਘਰ ਤਾਂ ਵੀਰ ਆਪਣਾ ਛੋਟਾ ਜਿਹਾ, ਦੇਖੋ ਬਸ, ਤੇ ਦੋ ਕਮਰੇ ਬਸ, ਮੂਹਰੇ ਥੋੜ੍ਹਾ ਜਿਹਾ ਬਰਾਂਡਾ, ਰਸੋਈ, ਤੇ ਅੱਗੇ ਆਪਾਂ ਕਿਸੇ ਹੋਰ ਵੀਡੀਓ 'ਚ ਦਿਖਾਵਾਂਗੇ ਤੁਹਾਨੂੰ ਪੂਰਾ ਘਰ। ਚਲੋ ਵੀ ਜਿਹੜਾ ਹੈਗਾ ਹਨਾ ਪਰਮਾਤਮਾ ਦੀ ਮਰਜ਼ੀ ਨਾਲ ਵਧੀਆ ਜੀ। ਚਲੋ ਤੇ ਆਪਾਂ ਹੁਣ ਇਹਨਾਂ ਨੂੰ ਕੱਖ ਪੱਠੇ ਅੰਦਰ ਥੋੜ੍ਹੇ ਥੋੜ੍ਹੇ ਪਾ ਤੇ ਨਮਾਉਣੇ ਆਪਾਂ ਇਹਨਾਂ ਨੂੰ ਤੇ ਬੰਨ੍ਹਦੇ ਆ। ਫਿਰ ਪਹਿਲਾਂ ਸਿੱਟਦੇ ਹਾਂ ਜੀ ਗੋਹਾ। ਤੇ ਖੁਸ਼ੀ ਦੀ ਗੱਲ ਤੁਹਾਨੂੰ ਇਹ ਦੱਸੀਏ ਜੀ, ਆਪਣੀ ਆਹ ਵਹਿੜ ਨਿਕਲ ਆਈ ਜੀ ਗੱਭਣ 2.25 ਮਹੀਨਿਆਂ ਦੀ। ਤੇ ਕਿਉਂਕਿ ਜੀ ਇਹ ਤੋਂ ਨਾ ਵੀ ਨਾ ਉਮੀਦ ਸੀ ਹੋਏ ਬੈਠੇ ਸੀ ਵੀ ਇਹ ਦੋ ਤਿੰਨ ਵਾਰੀ ਰਿਪੀਟ ਹੋ ਗਈ ਸੀ ਇਹ। ਤੇ ਇਸ ਵਾਰ ਮੈਂ ਆਪਣੀ ਮਾਂ ਦਾ ਅਪਣਾਇਆ ਹੋਇਆ ਨੁਸਖਾ ਦਿੱਤਾ ਇਹਨੂੰ। ਤੇ ਕਿਉਂਕਿ ਜੀ ਮੇਰੀ ਮੰਮੀ ਨਾ ਜਦੋਂ ਆਪਾਂ AI ਕਰਵਾਉਣੇ ਆ ਤੇ ਉਦੋਂ ਨਾ ਲੱਸੀ 'ਚ ਸਰ੍ਹੋਂ ਦਾ ਤੇਲ ਪਾ ਕੇ ਦੇ ਦਿੰਦੀ ਹੁੰਦੀ ਸੀ। ਤੇ ਐਤਕੀ ਮੈਂ ਅੱਗੇ ਕਈ ਵੀ ਭੁੱਲ ਜਾਂਦੀ, ਐਤਕੀ ਯਾਦ ਆ ਗਿਆ, ਮੈਂ ਕਿਹਾ ਚੱਲ ਦਿੰਨੇ ਆ। ਤੇ ਫਿਰ ਆਪਾਂ ਇਹਨੂੰ ਉਹ ਦਿੱਤਾ ਤੇ ਚਲੋ ਅੱਗੇ ਵਾਸਤੇ ਆਸ ਬਣੀ। 2.25 ਮਹੀਨੇ ਹੋ ਗਏ, ਚਲੋ ਜੀ 7, 6.75 ਮਹੀਨੇ ਰਹਿ ਗਏ। ਤੇ ਇਹਦੇ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਜੀ ਮੈਨੂੰ। ਤੇ ਆਪਾਂ ਇੱਕ ਵਾਰੀ ਘਰੇ ਚੈੱਕ ਕਰ ਲਈ ਸੀ ਜੀ, ਤੇ ਇੱਕ ਵਾਰੀ ਹੁਣ ਆਪਾਂ ਕਰਾ ਲਈਏ ਜੀ ਡਾਕਟਰ ਤੋਂ ਆਪਦੇ ਯਕੀਨ ਵਾਸਤੇ, ਕਿਉਂਕਿ ਜਦੋਂ ਘਰੇ ਟੈਸਟ ਕਰ ਲੈਂਦੇ ਆਪਾਂ ਉਦੋਂ ਹੌਸਲਾ ਜਿਹਾ ਹੋ ਜਾਂਦਾ ਥੋੜ੍ਹਾ ਜਿਹਾ, ਤੇ ਡਾਕਟਰ ਦੇ ਨਾਲ ਵੀ ਆਪਣਾ ਯਕੀਨ ਬਣ ਜਾਂਦਾ। ਤੇ ਇਹਦੇ ਵੀ ਆਪਣੀ ਦੇ ਸੁੱਖ ਨਾਲ ਹੋਏ ਪਏ ਆ ਜੀ ਦਿਨ ਪੂਰੇ। ਦੇਖੋ ਵੱਧ ਕਿੰਨੇ ਦਿਨ ਲੈਂਦੀ ਆ, ਫਿਰ ਤਾਂ ਜੀ ਕਾਹਲ ਹੋ ਜਾਂਦੀ ਆ ਵੀ ਕਦੋਂ ਸੂਵੇ ਪਸ਼ੂ। ਤੇ ਚਲੋ ਤਾਂ ਜਿੰਨੇ ਦਿਨ ਵੱਧ ਲਊਗੀ ਤੇ ਲਾਹੂਗੀ ਵੀ ਵਧੀਆ। ਦੇਖੋ ਅੱਗੇ ਤੱਕ ਲੇਵਾ ਬਣਾ ਰਹੀ ਹੈ ਵਧੀਆ।
ਤੇ ਆਹ ਆਪਣੀ 1.5 ਸਾਲ ਵਾਲੀ ਝੋਟੀ ਜਿਹੜੀ ਤੁਹਾਨੂੰ ਦੱਸਦੇ ਹੁੰਦੇ ਆ, ਇਹਦੀ ਵੀ AI ਆਪਾਂ ਨੇ ਕਰਵਾਤੀ, ਕਿਉਂਕਿ ਜੀ ਇਹ ਦੋ ਵਾਰੀ ਪਹਿਲਾਂ ਤਾਰਾਂ ਦੇ ਚੁੱਕੀ ਸੀਗੀ। ਫਿਰ ਅਸੀਂ ਆਖਿਆ ਵਾਰ-ਵਾਰ ਤਾਰਾਂ ਦੇਣ ਨਾਲ ਵੀ ਕਈ ਵਾਰੀ ਪਸ਼ੂ ਖਰਾਬ ਹੋ ਜਾਂਦਾ, ਤੇ ਡਾਕਟਰ ਵੀ ਕਹਿੰਦਾ ਸੀ, ਕਹਿੰਦਾ ਉਹ ਤਾਂ ਛੋਟੀ ਆ। ਤੇ ਗੱਲ ਕਰ ਫਿਰ ਅਸੀਂ ਨੇ ਉਹ ਕਰਤਾ, ਟੀਕਾ ਭਰਾਤਾ ਇਹਦੇ। ਅਸੀਂ ਜੀ ਹਰਿਆਣੇ ਤੋਂ ਲਿਆਉਣੇ ਹੁੰਦੇ ਹਾਂ ਸੀਮਨ, ਉੱਥੋਂ ਲਿਆਂਦੇ ਸੀਗੇ, ਰਤਨ ਬੋਲਾ ਉੱਥੇ ਉਹਦਾ ਸੀਮਨ ਸੀਗਾ ਜੀ, ਉਹ ਲਗਵਾਇਆ ਇਹਦੇ। ਤੇ ਚਲੋ ਛੋਟੀ ਹੈ ਜੀ, ਪੂਰੇ 1.5 ਸਾਲ ਦੀ ਹੋਈ ਹੈ ਇਹ, 1.5 ਸਾਲ ਦੀ ਬਣ ਗਈ ਹੁਣ, ਦੇਖੋ ਅੱਗੇ ਰਹਿੰਦੀ ਹੈ ਤਾਂ। ਤੇ ਸਾਰੇ ਸੀਮਨ ਆਪਾਂ ਉੱਥੋਂ ਹੀ ਲਿਆਉਣੇ ਹੁੰਦੇ ਹੈਗੇ, ਡਾਕਟਰ ਆਪਣੇ ਘਰ ਦਾ ਹੈਗਾ ਗਾ, ਤੇ ਤਾਂ ਕਰਕੇ ਬਸ ਉਹ ਕਰ ਜਾਂਦੇ ਨੇ AI ਪਸ਼ੂ ਦੀ, ਤੇ ਆਪਾਂ ਸੀਮਨ ਉੱਥੋਂ ਲਿਆਉਂਦੇ ਹਾਂ। ਹੋਰ ਅਰਜਨ ਕੁੰਗੜ ਦੇ ਵੀ ਲਿਆਂਦੇ ਹੋਏ ਆ। ਪਹਿਲਾਂ ਆਪਣੀ ਦੂਸਰੀ ਦੇ ਅਲੀਸ਼ਾਨ ਦਾ ਭਰਿਆ ਸੀ ਤੇ ਉਹ ਵੀ ਉੱਥੋਂ ਹੀ ਲਿਆਂਦਾ ਸੀ। ਤੇ ਚਲੋ ਜੀ ਆਪਾਂ ਹੁਣ ਕਰ ਲਈਏ ਕੰਮ ਧੰਦਾ ਤੇ ਇਹਨਾਂ ਨੂੰ ਨਵਾ ਕੇ ਬੰਨ੍ਹ ਦਈਏ, ਤੇ ਕਿਉਂਕਿ ਨਾ ਸਵੇਰੇ ਕੰਮ ਬਹੁਤ ਜ਼ਿਆਦਾ ਹੋ ਜਾਂਦੇ ਆ। ਫੇਰ ਮਿਲਦੇ ਆ ਜੀ ਕੰਮ ਕਰਕੇ। ਤੇ ਦੇਖੋ ਹੁਣ ਆਪਾਂ ਨੇ ਆ ਪਸ਼ੂ ਬੰਨ੍ਹ ਕੇ ਤੇ ਸਾਫ ਸਫਾਈ ਕਰਤੀ ਤੇ ਫਾਈਨਲ ਲੁੱਕ ਦੇਖ ਲਓ। ਤੇ ਅੱਜ ਥੋੜ੍ਹਾ ਜਿਹਾ ਆਪਾਂ ਹੋ ਗਏ ਸੀ ਲੇਟ, ਮੈਨੂੰ ਆਪ ਨੂੰ ਵੀ ਨਹੀਂ ਪਤਾ ਲੱਗਿਆ ਕਿਉਂ ਲੇਟ ਹੋ ਗਏ, ਕਿਉਂਕਿ ਜੀ ਗਰਮੀ ਬਹੁਤ ਜ਼ਿਆਦਾ ਗੀ, ਤਾਂ ਹੀ ਜੀ ਵਲੌਗ ਬਣਦਾ ਨਹੀਂ। ਆਪਾਂ ਛੋਟੀ ਜਿਹੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ ਤੇ ਬਸ ਐਵੇਂ ਜਿਹੀ ਲੱਗੀ ਜਾਊਗਾ ਵੀ ਬੁਖਾਰ ਹੋਇਆ, ਤੇ ਕਿਉਂਕਿ ਗਰਮੀ ਨਾਲ ਨਾ ਸਿਰ ਦੁਖਣ ਲੱਗ ਜਾਂਦਾ ਤੇ ਐਂ ਕੰਮ ਹੀ ਨਹੀਂ ਲੋਟ ਆਉਂਦੇ ਜੀ, ਸੁਬਾਹ ਸੁਬਾਹ ਬਹੁਤ ਜ਼ਿਆਦਾ ਹੋ ਜਾਂਦੇ ਆ। ਤੇ ਦੇਖੋ ਇੱਧਰ ਆਪਾਂ ਸਾਫ ਸਫਾਈ ਕਰਤੀ ਸੀ ਸਾਰੀ। ਤੇ ਆਹ ਆਪਾਂ ਹੋ ਗਏ ਜੀ ਸ਼ਾਮ ਦਾ ਟਾਈਮ, ਤੇ ਆਪਾਂ ਆਪਣੇ ਤਾਏ ਕੇ ਘਰੇ ਗਏ ਆ ਜੀ, ਉਹਨਾਂ ਦੀ ਮੱਝ ਚੋਣ। ਉਹ ਫੇਰ ਉੱਥੇ ਗਏ ਹੋਏ ਨੇ ਜੀ ਲੁਧਿਆਣੇ ਦਵਾਈ ਲੈਣ। ਤੇ ਇਹਨਾਂ ਦੀ ਮੱਝ ਪਹਿਲਾਂ ਤਾਂ ਆਉਣ ਸਾਰ ਮੇਰੀ ਚੁੰਨੀ ਬਦਲਾ ਦਿੰਦੀ ਆ, ਮੈਂ ਉਹਦੀ ਜਠਾਣੀ ਵਾਲੀ ਚੁੰਨੀ ਲੈਂਦੀ ਹੁੰਦੀ ਆ। ਤੇ ਆਹ ਇਹਦੇ ਸਾਹਮਣੇ ਇੱਕ ਹੈਗਾ ਜੀ ਗੁਰੂ ਘਰ, ਤੇ ਇੱਕ ਮੈਥੋਂ ਘੁੰਡ ਕਢਾ ਦਿੰਦੀ ਹੈਗੀ, ਕਦੇ ਜੇਠ ਤੋਂ ਮੈਂ ਕੱਢਿਆ ਨਹੀਂ ਤੇ ਇਹ ਮੱਝ ਘੁੰਡ ਕਢਾਉਂਦੀ ਹੁੰਦੀ ਆ। ਥੋੜ੍ਹਾ ਜਿਹਾ ਡਰ ਕੇ ਬੈਠਣਾ ਪੈਂਦਾ ਜੀ, ਕਈ ਵਾਰੀ ਹਿੱਲ ਨਾ ਜਾਵੇ ਹੈ ਨਾ। ਚਲੋ ਵਿਚਾਰਿਆਂ ਦਾ ਆਪਾਂ ਟਾਈਮ ਪਾਸ ਕਰਨਾ। ਤੇ ਆਹ ਇਹ ਦੇਖੋ ਜੀ, ਇਹ ਸਾਡੇ ਤਾਏ ਕਾ ਘਰ। ਆਪਾਂ ਘਰੇ ਜਿਹੜੇ ਰਹਿ ਰਹੇ ਹਾਂ ਜੀ, ਉਹ ਆਪਾਂ ਇਹਨਾਂ ਤੋਂ ਹੀ ਲੈਤਾ ਸੀਗਾ, ਹੁਣ ਇਹ ਇੱਧਰ ਆ ਗਏ। ਬਹੁਤ ਸੋਹਣਾ ਘਰ ਪਾਇਆ ਹੋਇਆ। ਤੇ ਆਹ ਹੋ ਗਿਆ ਸ਼ਾਮ ਦਾ ਟਾਈਮ, ਤੇ ਬੱਚੇ ਕਰ ਰਹੇ ਆ ਜੀ ਮਸਤੀ, ਕੁੜੀ ਕਰ ਰਹੀ ਸੀ ਡਾਂਸ ਦੇਖੋ।
ਤੇ ਲੜਦੇ ਵੀ ਬਹੁਤ ਆ ਜੀ ਆਪਸ ਵਿੱਚ ਦੀ। ਦੇਖੋ, ਹਜੇ ਤਿੰਨ ਕੁ ਤਾਂ ਵਗ ਗਏ, ਮੇਰਾ ਭਾਣਜਾ ਤੇ ਭਾਣਜੀ ਉਹ ਤਾਂ ਘਰੇ ਗਏ, ਚਲੇ ਗਏ, ਹੁਣੀ ਗਏ ਆ। ਆਹ ਮੇਰੇ ਦਿਓਰ ਦੀ ਬੇਟੀ ਆ ਛੋਟੀ ਵੀ ਪਹਿਲਾਂ ਵਗ ਗਈ। ਪਹਿਲਾਂ ਛੇ ਸੀਗੇ, ਕੰਨ ਪਾਈ ਨਹੀਂ ਸੁਣਨ ਦਿੰਦੇ ਕੁਛ ਵੀ। ਦੇਖੋ, ਬਹੁਤ ਜ਼ਿਆਦਾ ਲੜਦੇ ਆ, ਬਿੰਦ 'ਚ ਲੜ ਪੈਂਦੇ ਆ, ਬਿੰਦ 'ਚ ਉਹੇ ਜਿਹੇ ਹੋ ਜਾਂਦੇ ਆ ਇਹ। ਚਲੋ ਜੀ, ਆਪਾਂ ਅੱਜ ਬਣਾਈ ਸੀ ਛੋਟੀ ਜਿਹੀ ਵੀਡੀਓ ਤੇ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਮਿਲਾਂਗੇ ਕਿਸੇ ਹੋਰ ਬਲੌਗ ਦੇ ਨਾਲ, ਵਧੀਆ ਜਿਹੇ ਨਾਲ। ਤੇ ਆਪਣੀ ਐਡੀ ਕੁ ਵੀਡੀਓ ਨੂੰ ਹੀ ਕਬੂਲ ਕਰਨਾ ਜੀ ਤੁਸੀਂ, ਤੇ ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਤੇ ਕਿਉਂਕਿ ਜੀ ਗਰਮੀ ਦਾ ਕਰਕੇ ਨਾ ਕੋਸ਼ਿਸ਼ ਕਰਦੇ ਆ ਬਣਾਉਣ ਦੀ ਵਲੋਗ। ਤੇ ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਬਾਏ।